ਇਸ ਚੀਜ਼ ਬਾਰੇ ਤਾਂ ਦੇਵ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਅਮਰ ਨੇ ਕੰਟਰੈਕਟ ਕੇ ਐਗਰੀਮੈਂਟ ਕੀਤਾ ਹੋਊਗਾ ਤੇ ਉਹ ਉਸ ਦੀ ਗੱਲ ਯਾਦ ਸੀਗੀ ਤੇ ਉਸ ਨੇ ਆਪਣੇ ਸਬੂਤ ਇਕੱਠੇ ਵੀ ਕੀਤੇ। ਤੇ ਜਦੋਂ ਅਮਰ ਉਸ ਨੂੰ ਕਹਿੰਦਾ ਹੈ ਕਿ ਵੀਰੇ ਵੀ ਮੈਂ ਜਗ੍ਹਾ ਵੇਚ ਦਿੱਤੀ ਗੈਰੇਜ ਵਾਲੀ, ਤਾਂ ਦੇਵ ਨੂੰ ਬਹੁਤ ਗੁੱਸਾ ਆਉਂਦਾ ਹੈ। ਤਾਂ ਉਹ ਆਪਣੇ ਕਰਜ਼ੇ ਦੀ ਗੱਲ ਕਰਦਾ ਏ ਦੇਵ ਦੇ ਨਾਲ ਤੇ ਦੇਵ ਕਹਿੰਦਾ, ਤੇਰਾ ਕਿਹੜਾ ਕਰਜ਼ਾ ਏ? ਤੇ ਫਿਰ ਉਹਨੇ ਦੱਸਿਆ ਹੈ ਕਿ ਜਿਹੜਾ ਮੇਰੇ ਸਿਰ ਕਰਜ਼ਾ ਏ, ਮੈਥੋਂ ਐਕਸੀਡੈਂਟ ਹੋਇਆ ਏ। ਤਾਂ ਫਿਰ ਦੇਵ ਨੇ ਉਸ ਨੂੰ ਪੁੱਛਿਆ ਕਿ ਤੈਨੂੰ ਕਿੰਨੇ ਪੈਸੇ ਤੂੰ ਦਿੱਤੇ ਆ ਤੇ ਤੈਨੂੰ ਕਿੰਨੇ ਪੈਸੇ ਚਾਹੀਦੇ ਆ ਤੇ ਤੂੰ ਕਦੋਂ ਦੇਣੇ ਆ? ਤਾਂ ਉਸਨੇ ਕਿਹਾ ਕਿ ਮੇਰਾ ਅੱਜ ਦਾ ਕਰਾਰ ਹੈ, ਮੈਂ ਅੱਜ ਪੈਸੇ ਦੇਣੇ ਆ। ਤੇ ਉਹ ਦੇਵ ਕਹਿੰਦਾ ਕਿ ਚੱਲ ਉਹਨਾਂ ਨੂੰ ਬੁਲਾ। ਤੇ ਜਦੋਂ ਦੇਵ ਦੇ ਸਾਹਮਣੇ ਆ ਕੇ ਉਹ ਬੈਠੇ ਆ ਤੇ ਦੇਵ ਦੀ ਅੱਖ ਹੀ ਉਹਨਾਂ ਨੂੰ ਪਹਿਚਾਣ ਗਈ ਕਿ ਉਹ ਬੰਦੇ ਝੂਠੇ ਆ। ਪਰ ਦੇਵ ਕੋਲੇ ਪਹਿਲਾਂ ਹੀ ਸਬੂਤ ਸੀ, ਦੇਵ ਨੂੰ ਉਹਨਾਂ ਦੀ ਚਾਲ ਬਾਰੇ ਪਹਿਲਾਂ ਹੀ ਪਤਾ ਸੀ, ਪਰ ਇਸ ਚੀਜ਼ ਬਾਰੇ ਅਮਰ ਨੂੰ ਨਹੀਂ ਸੀ ਪਤਾ ਕਿ ਦੇਵ ਨੂੰ ਇਹਨਾਂ ਗੱਲਾਂ ਬਾਰੇ ਪਤਾ ਏ। ਤੇ ਜਦੋਂ ਦੇਵ ਦੇ ਦੱਸਣ ਤੇ ਉਹਨਾਂ ਨੇ ਦੇਵ ਤੋਂ ਮਾਫੀ ਮੰਗੀ ਤੇ ਕਿਹਾ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੈਸੇ ਆ ਨਹੀਂ ਤੁਹਾਨੂੰ ਵਾਪਸ ਕਰ ਦੇਵਾਂਗੇ ਜੋ ਵੀ ਅਮਰ ਨੇ ਸਾਡੇ ਤੇ ਲਾਇਆ, ਪਰ ਸਾਡੀ ਕੋਰਟ ਵਿੱਚ ਜਾ ਕੇ ਬੇਇੱਜ਼ਤੀ ਨਾ ਕਰਿਓ, ਕਚਹਿਰੀਆਂ ਵਿੱਚ ਜਾ ਕੇ ਰੌਲਾ ਨਾ ਪਾਇਓ। ਤਾਂ ਉਸ ਤੋਂ ਬਾਅਦ ਅਮਰ ਨੇ ਦੇਵ ਤੋਂ ਤੇ ਮਿੰਦੋ ਤੋਂ ਮਾਫੀ ਮੰਗੀ ਆ, ਪਰ ਦੇਵ ਨੇ ਉਸ ਨੂੰ ਮਾਫ ਨਹੀਂ ਕੀਤਾ ਤੇ ਉਸ ਨੂੰ ਕਿਹਾ ਕਿ ਤੂੰ ਜਾ, ਪਹਿਲਾਂ ਦੀਪ ਨੂੰ ਲੈ ਕੇ ਆ। ਪਰ ਉਧਰ ਦੀਪ ਦੀ ਮਾਂ ਨੇ ਨਵੀਂ ਹੀ ਖੇਡ ਰਚ ਦਿੱਤੀ ਹੈ ਕਿ ਉਸ ਮਾਂ ਲਾਲਚ ਆ ਤੇ ਪਹਿਲਾਂ ਵੀ ਉਸਨੇ ਲਾਲਚ ਦੇ ਵਿੱਚ ਦੀਪ ਨੂੰ ਫਸਾ ਕੇ ਅਮਰ ਤੋਂ ਪੈਸੇ ਲਏ ਸੀ, ਪਰ ਜੋ ਵਾਪਸ ਨਹੀਂ ਸੀ ਕੀਤੇ ਤੇ ਬਾਅਦ ਵਿੱਚ ਅਬ ਉਸ ਨੂੰ ਕਿਹਾ ਸੀ ਕਿ ਤੂੰ 1 ਕਰੋੜ ਰੁਪਈਆ ਹੁਣ ਕਹਿੰਦੇ ਵੀ ਤੂੰ ਲੈ ਕੇ ਆ, ਜਾਣੀ ਕਿ ਤੂੰ ਅਮਰ ਤੋਂ ਤਲਾਕ ਲੈ, ਜਿਵੇਂ ਤੇਰੀ ਭਾਬੀ ਤੇ ਗੁਰੀ ਦਾ ਤਲਾਕ ਹੋਇਆ ਹੈ, ਜਾਣੀ ਕਿ ਨਵੀ ਤੇ ਗੁਰੀ ਦਾ ਤਲਾਕ ਹੋਇਆ ਹੈ ਤੇ ਨਵੀ ਨੇ ਸਾਡੇ ਤੋਂ 50 ਲੱਖ ਰੁਪਈਆ ਲਿਆ ਹੈ ਤੇ ਆਈਂ ਤੂੰ ਅਮਰ ਤੇ ਝੂਠੇ ਇਲਜ਼ਾਮ ਲਗਾ ਕੇ ਮੇਰੇ ਨਾਲ ਮਾਰਕੁੱਟ ਕੀਤੀ ਆ ਤੇ ਮੈਨੂੰ ਤੰਗ ਕਰ ਰਿਹਾ ਤੇ ਮੈਨੂੰ ਦਾਜ ਦਹੇਜ ਮੰਗ ਰਿਹਾ, ਤੂੰ ਵੀ ਉਸ ਤੇ ਇਲਜ਼ਾਮ ਲਗਾ। ਹੁਣ ਦੇਖਦੇ ਹਾਂ ਕਿ ਜੋ ਦੀਪ ਆ ਉਹ ਕਿਸ ਦਾ ਪੱਖ ਲਊਗੀ, ਅਮਰ ਦਾ ਪੱਖ ਲਊਗੀ ਜਾਂ ਆਪਣੀ ਮੰਮੀ ਦਾ। ਪਰ ਅੱਜ ਗਗਨ ਨੇ ਉਸ ਨੂੰ ਸੂਤ ਕਰ ਦਿੱਤਾ ਹੈ, ਜੋ ਉਸ ਦੀ ਮਾਂ ਕਹਿ ਰਹੀ ਸੀ ਗੁਰੀ ਨੂੰ ਕਿ ਜਦੋਂ ਇਸ ਨੇ ਤੇਰੇ ਤੋਂ ਪੈਸੇ ਮੰਗੇ ਤੇ ਤੂੰ ਮੈਂ ਡਰਾਮਾ ਕਰੂੰਗੀ ਦਰਦ ਹੋਣ ਦਾ। ਤੇ ਗਗਨ ਨੂੰ ਇਹ ਸਭ ਚੀਜ਼ਾਂ ਦਾ ਪਤਾ ਵੀ ਲੱਗ ਗਿਆ ਸੀ ਕਿ ਡਰਾਮਾ ਕਰਦੀ ਹੈ ਤੇ ਜਦੋਂ ਡਰਾਮਾ ਕਰਨ ਲੱਗੀ ਸੀ ਤਾਂ ਨਾਲ ਹੀ ਗਗਨ ਵੀ ਡਰਾਮਾ ਕਰਨ ਲੱਗ ਗਈ ਤੇ ਗਗਨ ਨੂੰ ਪਤਾ ਸੀ ਵੀ ਇਹ ਡਰਾਮਾ ਹੋ ਰਿਹਾ ਤੇ ਉਹ ਗੁਰੀ ਨੂੰ ਨਾਲ ਲੈ ਕੇ ਚਲੀ ਗਈ। ਤੇ ਉਸ ਤੋਂ ਬਾਅਦ ਉਸ ਦੀ ਮਾਂ ਨੇ ਜਦੋਂ ਗਗਨ ਨੂੰ ਵੀ ਨਾ ਉਹ ਆਪਣੇ ਹੱਥ 'ਚ ਕਰ ਪਾਈ ਤਾਂ ਫਿਰ ਉਸਨੇ ਦੀਪ ਦੇ ਦਿਮਾਗ ਵਿੱਚ ਇਹ ਸਾਰੀਆਂ ਗੱਲਾਂ ਭਰ ਦਿੱਤੀਆਂ। ਤੇ ਹੁਣ ਦੇਖਦੇ ਹਾਂ ਆਪਾਂ ਕੀ ਨਵਾਂ ਕਹਾਣੀ ਵਿੱਚ ਟਵਿਸਟ ਆਉਂਦਾ ਹੈ, ਦੀਪ ਅਮਰ ਨੂੰ ਤਲਾਕ ਦੇਵੇਗੀ ਜਾਂ ਨਹੀਂ ਦੇਵੇਗੀ।